ਲੈ ਵੀ ਝੋਟੀ ਤੋਰ ਕੇ ਦਿਖਾਉਣਾ ਦੋਸਤੋ, ਤੇ ਤਾਜੀ ਸੂਈ ਹੋ ਗਿਆ ਮਹੀਨਾ ਕੁ ਮੇਰੇ ਖਿਆਲ ਹਨਾ, ਵੀਹ ਕੁ ਦਿਨ ਹੋ ਗਏ। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵੇ ਦੀ ਜਿਹੜੀ ਬਣਤਰ ਪੂਰੀ ਵਧੀਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ ਹਨਾ। ਥਣ ਲੇਵਾ ਬਿਲਕੁਲ ਸਾਫ਼ ਆ। ਜੇ ਆਰਡਰ ਦੀ ਆਰਡਰ ਦੀ ਗੱਲ ਕਰੀਏ ਤਾਂ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਪਸ਼ੂ ਮੰਡੀ ਮੌੜ ਦੇ ਉੱਤੇ, ਜਿਹੜੀ ਵੀਹ ਤਰੀਕ ਨੂੰ ਲੱਗਦੀ ਆ ਹਰ ਮਹੀਨੇ ਦੀ, ਤੇ ਚੰਗੇ ਤੋਂ ਚੰਗਾ ਜਿਹੜਾ ਮਾਲ ਇੱਥੇ ਪਹੁੰਚਦਾ ਤੇ ਗਾਹਕ ਵੀ ਬਹੁਤ ਜ਼ਿਆਦਾ ਪਹੁੰਚ ਜਾਂਦਾ ਤੇ ਚੰਗੀਆਂ ਝੋਟੀਆਂ ਵੀ ਆ ਜਾਂਦੀਆਂ। ਤੇ ਬਾਕੀ ਡਿਟੇਲ ਲੈ ਕੇ ਦਿੰਨੇ ਆ ਤੇ ਮੰਡੀ ਦੇ ਵਿੱਚ ਮਾਰਦੇ ਆ ਗੇੜਾ, ਤੇ ਜਿਹੜੇ ਪਸ਼ੂ ਕੀ ਰੇਟ ਨੇ, ਕਿੰਨਾ ਰੇਟ ਰੂਟ ਚੱਲਦਾ, ਸਾਰੀ ਗੱਲਬਾਤ ਪ੍ਰੋਪਰ ਕਰਾਉਣੇ ਆ, ਪੂਰੀ ਜਾਣਕਾਰੀ ਲੈ ਕੇ ਕਰਦੇ ਆ ਦੋਸਤੋ ਬਾਈ ਨਾਲ ਗੱਲਬਾਤ, ਲੈਣੇ ਆ ਪੂਰੀ ਪ੍ਰੋਪਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ ਆਪਣਾ।
ਮੇਰਾ ਨਾਂ ਜੀ ਕੈਰੋਂ।
ਘਰੋਂ?
ਹਾਂਜੀ।
ਠੀਕ ਆ, ਘਰੋਂ ਬਾਈ ਪਿੰਡ?
ਨੰਗਲ ਕਲਾਂ ਜੀ।
ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਨਾ?
ਮਾਨਸਾ ਜੀ।
ਠੀਕ ਹੈ, ਵੱਡਾ ਕਿ ਛੋਟਾ?
ਵੱਡਾ ਨੰਗਲ ਹੈ ਜੀ।
ਵੱਡਾ ਨੰਗਲ, ਠੀਕ ਹੈ। ਤੇ ਘਰੋਂ ਇੱਕ ਵਾਰੀ ਨੰਬਰ ਬੋਲ ਬਾਈ।
ਅਠਾਨਵੇਂ ਸੱਤ ਛੱਬੀ ਤਿਰਾਸੀ ਨੌ ਸੌ ਤੇਰਾਂ ਜੀ।
ਠੀਕ ਆ। ਤੇ ਕਰੋ ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈ, ਕਿੰਨੇ ਸੂਏ ਆ?
ਇਹ ਬਾਈ ਦੂਜੇ ਸੂਏ ਝੋਟੀ ਸੂਈ ਹੈ ਜੀ।
ਦੂਜੇ ਸੂਏ ਸੂਈ ਹੋਈ ਆ।
ਹਾਂ।
ਅੱਜ ਕਿੰਨੇ ਦਿਨ ਹੋ ਗਏ ਬਾਈ?
ਅਠਾਰਾਂ ਵੀਹ ਦਿਨ ਹੋ ਗਏ ਸੂਈ ਨੂੰ।
ਤੇ ਮਾਂਗਰ ਕੱਟੀ ਆ?
ਮੰਗਰ ਕੱਟਾ ਜੀ।
ਮਾਂਗਰ ਕੱਟਾ।
ਹਾਂਜੀ।
ਠੀਕ ਹੈ। ਦੁੱਧ ਬਾਈ ਕਿੰਨਾ ਹੋਣਾ?
ਦੁੱਧ ਬਾਰਾਂ ਲੀਟਰ ਹੈ ਜੀ।
ਪੂਰਾ?
ਹਾਂਜੀ।
ਤਸੱਲੀ ਕਰਾ ਦੇਂਗਾ?
ਪੱਕੀ ਤਸੱਲੀ ਦੇ ਜੀ।
ਠੀਕ ਆ। ਤੇ ਕਰੋ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਇੱਕ ਲੱਖ ਤੀਹ ਹਜ਼ਾਰ ਦਾ ਜੀ ਇਹਦਾ।
ਇੱਕ ਲੱਖ ਤੇ ਤੀਹ ਹਜ਼ਾਰ।
ਹਾਂਜੀ। ਬਾਕੀ ਮੌਕੇ ਤੇ ਮਾਨਤਾਨ ਹੋ ਜੀ।
ਮਾਨਤਾਨ ਠੀਕ ਹੈ, ਰੇਟ ਮੰਡੀ ਹਿਸਾਬ ਕਰਨਾ ਪੈਂਦਾ ਹਨਾ।
ਹਾਂਜੀ ਹਾਂ।
ਤੇ ਲੈ ਵੀ ਕਰੋ ਕਰੋ ਨਾ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਨੰਗਲ ਵੱਡਾ ਗਾ ਤੇ ਜ਼ਿਲ੍ਹਾ ਮਾਨਸਾ ਰਹਿੰਦਾ। ਝੋਟੀ ਲੈ ਕੇ ਆਇਆ ਚੰਗੀ, ਦੂਜੇ ਸੂਏ ਸੀ ਹਨਾ?
ਦੂਜੇ ਸੂਏ।
ਦੂਜੇ ਸੂਏ ਆ, ਵੀਹ ਕੁ ਦਿਨਾਂ ਦੀ ਸੂਈ ਹੋਈ ਆ ਤੇ ਬਾਰਾਂ ਕਿਲੋ ਸੀ ਬਾਈ?
ਬਾਰਾਂ ਕਿਲੋ ਦਾ।
ਬਾਰਾਂ ਕਿਲੋ ਬਾਈ ਕਹਿੰਦਾ ਪੂਰੀ ਤਸੱਲੀ ਕਰ ਲੈ, ਤਸੱਲੀ ਕਰਕੇ ਤੇ ਫੇਰ ਖਰੀਦ ਲੈ।
ਠੀਕ।
ਬਾਈ ਕਰੋ ਨਾ ਸੰਪਰਕ ਕਰ ਲਿਓ, ਨੰਬਰ ਬਾਈ ਦਾ ਤੁਸੀਂ ਸੁਣੀ ਲਿਆ। ਤੇ ਆਓ ਫਿਰ ਆਪਾਂ ਦੂਜੇ ਪਸ਼ੂਆਂ ਦੀ ਡਿਟੇਲ ਲੈ ਕੇ ਦਿੰਦੇ। ਲੈ ਇੱਕ ਆਪਾਂ ਹੋਰ ਬੈਠੀ ਆ, ਮਹੀਨੇ ਕੁ ਦੇ ਗੇੜ, ਵੀਹ ਕੁ ਦਿਨਾਂ ਸੂਈ, ਤੇ ਇਹਦੀ ਵੀ ਤੁਹਾਨੂੰ ਡਿਟੇਲ ਲੈ ਕੇ ਦੇਵਾਂ। ਤੁਰਦੀ ਨੂੰ ਇੱਕ ਵਾਰੀ ਤੁਸੀਂ ਕਰ ਲਓ, ਹਵਾਨਾ ਜਿਹੜਾ ਮੂਹਰ ਨੂੰ ਤੱਕ ਪਾਉਂਦਾ ਤੇ ਮਾਂਗਰਾ ਜਿਹੜਾ ਘੱਟ ਦਿੰਦਾ ਹਨਾ। ਚਾਰੇ ਥਣ ਨਿਖੜਵੇਂ ਆ ਤੇ ਝੋਟੀ ਜਿਹੜੀ ਚੰਗੀ ਪਲੀ ਹੋਈ ਆ, ਸਿੰਗ ਜ਼ਰੂਰ ਖੁੱਲ੍ਹੇ ਨੇ, ਥਣਾ ਸਪੇਸ ਜਿਹੜਾ ਬਹੁਤ ਸੋਹਣਾ, ਮੂਹਰੇ ਜਾਂਦਾ ਲੇਵਾ ਸਾਰਾ। ਤੇ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਸਿੰਗ ਖੁੱਲੇ ਨੇ ਤੇ ਪਲੀ ਪੁਲੀ ਜਿਵੇਂ ਕਹਦੇ ਆਪਾਂ ਪੂਰੀ ਆ, ਤੇ ਪੂਰੀ ਡਿਟੇਲ ਆਪਾਂ ਲੈ ਕੇ ਦਿੰਦੇ ਤੁਹਾਨੂੰ। ਤੇ ਮਾਂਗਰ ਸ਼ਾਇਦ ਮਤਲਬ ਦਾ ਕੱਟੀ ਹੈਗੀ ਹਨਾ, ਤੇ ਮਾਂਗਰ ਕੱਟੀ ਹੈਗੀ। ਤੇ ਬਾਕੀ ਕੱਟੀਆਂ ਵਾਲੀਆਂ ਮੱਝਾਂ ਜਿਹੜੀਆਂ ਹੁਣ ਮਹਾਂ ਕੱਟੀ ਆ ਬਹੁਤ ਦੇਖਣ ਨੂੰ ਮਿਲਦੀਆਂ, ਤੇ ਸਿੰਗ ਜ਼ਰੂਰ ਖੁੱਲਿਆ ਤੇ ਲੇਵਾ ਮੂਹਰ ਨੂੰ ਤੱਕ ਬੰਦਾ। ਤੇ ਬਾਕੀ ਪੂਰੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਬਾਈ।
ਕੀ ਨਾਮ ਬਾਈ?
ਕਾਲਾ ਬਾਈ।
ਕਾਲਾ, ਠੀਕ ਆ। ਕਾਲੇ ਬਾਈ ਪਿੰਡ?
ਵੱਡਾ ਨੰਗਲ।
ਵੱਡਾ ਨੰਗਲਾ, ਠੀਕ ਹੈ, ਇਕੱਠੇ ਹੋ।
ਹਾਂ।
ਤੇ ਕਾਲੇ ਜੇ ਆਪਾਂ ਇਹ ਝੋਟੀ ਦੀ ਗੱਲ ਕਰੀਏ ਬਾਈ, ਕਿੰਨੇ ਸੂਏ ਆ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਸੂਈ ਨੂੰ ਵੀਹ ਦਿਨ ਹੋ ਗਏ।
ਵੀਹ ਕੁ ਦਿਨ ਹੋ ਗਏ, ਠੀਕ ਆ। ਦੁੱਧ ਕਾਲੇ ਕਿੰਨਾ ਤਿਆਰ ਆ?
ਦਸ ਕਿਲੋ।
ਦਸ ਕਿਲੋ ਪੂਰਾ ਜਮਾ?
ਹਾਂਜੀ।
ਠੀਕ ਆ, ਮੋਬਾਈਲ ਨੰਬਰ ਬੋਲੀ ਇੱਕ ਵਾਰੀ।
ਚੁਰਾਨਵੇਂ ਛੇ ਸੌ ਬਿਆਲੀ ਉਨੱਤੀ ਪੰਜ ਸੌ ਅੱਠ।
ਠੀਕ ਆ। ਤੇ ਕਾਲੇ ਰੇਟ ਦੀ ਗੱਲ ਆਉਂਦੀ ਬਾਈ, ਐਂਡ ਤੇ ਰੇਟ ਕੀ ਕਰਤਾ?
ਰੇਟ ਤਾਂ ਜੀ ਇੱਕ ਪੰਦਰਾਂ ਕਰਦੇ ਆ।
ਮਾਨਦਾਨ ਹੋਊਗਾ?
ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਮੌਕੇ ਦੀ ਗੱਲ ਹੈ ਨਾ।
ਮੌਕੇ ਦੀ ਗੱਲ ਆ।
ਰੇਟ ਤਾਂ ਆਪਾਂ ਮੰਡੀ ਦੇ ਹਿਸਾਬ ਕਰਨਾ ਪੈਂਦਾ। ਮਗਰ ਕੱਟੀ ਆ?
ਕੱਟੀ।
ਲੈ ਵੀ ਮਿੱਤਰੋ, ਵੀਹ ਕੁ ਦਿਨਾਂ ਸੂਈ ਆ, ਦਸ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ ਤੇ ਮੰਗਰਾ ਕੱਟੀ, ਰੇਟ ਕਰਦਾ ਇੱਕ ਪੰਦਰਾਂ। ਪਿੰਡ ਬਾਈ ਦਾ ਵੱਡਾ ਨੰਗਲਾ ਤੇ ਜ਼ਿਲ੍ਹਾ ਮਾਨਸਾ ਰਹਿੰਦਾ ਦੋਸਤੋ। ਤੇ ਮੱਝ ਚੰਗੀ ਆ, ਲੇਵਾ ਜਿਹੜਾ ਥੋੜਾ ਜਿਹਾ ਮੂੰਹ ਨੂੰ ਤੱਕ ਪਾਉਂਦਾ ਤੇ ਕੱਲੇ ਕੱਲੇ ਥਾਂ ਚਾਰੇ ਤੇ ਹੱਥੀ ਚਵਾਈ ਵਾਲੇ ਵਧੀਆ ਟੌਪ ਵਾਲੇ ਤੇ ਸਿੰਗ ਜ਼ਰੂਰ ਖੋਲੇ ਥੋੜੇ ਜੇ। ਤੇ ਝੋਟੀ ਤੀਜੇ ਸੂਏ ਆ, ਬਾਈ ਕਾਲੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪਿੰਡ ਵੱਡਾ ਨੰਗਲ, ਜ਼ਿਲ੍ਹਾ ਮਾਨਸਾ। ਲੈ ਮਿੱਤਰੋ, ਬਾਈ ਚੰਗੀ ਝੋਟੀ ਖੜੀ, ਇੱਕ ਸਿੰਗ ਜ਼ਰੂਰ ਟੁੱਟਿਆ ਹੋਇਆ ਤੇ ਝੋਟੀ ਚੰਗੀ ਸਾਈਡ ਤੇ ਬੰਨੀ ਖੜਾ, ਇਧਰੋਂ ਲੈ ਚੱਲ ਬਾਈ। ਤੇ ਬਾਕੀ ਦੁੱਧ ਵੀ ਚੰਗੇ ਵਾਲੀ ਤੇ ਬਾਕੀ ਥਣ ਥਣ ਜਦ ਆਪਾਂ ਗੱਲ ਕਰੀ ਨਾ ਤੇ ਪੂਰਾ ਚੰਗਾ ਲੱਗਿਆ ਹੋਇਆ। ਤੇ ਲੇਵੇ ਦੀ ਜਿਹੜੀ ਬਣਤਰ ਆ ਤੁਸੀਂ ਬਹੁਤ ਚੰਗੀ ਆ ਤੇ ਬੋਡੀ ਬਣਤਰ ਦੀ ਝੋਟੀ ਦੀ ਗੱਲ ਕਰੀ ਹਨਾ, ਤੇ ਚੰਗੀ ਮੰਨ ਲਓ ਵੀ ਚੰਗੀ ਝੋਟੀ ਆ, ਵੱਡੇ ਕੱਦ ਵੱਡ ਵਾਲੀ ਤੇ ਚੰਗੇ ਦੁੱਧ ਵਾਲੀ। ਥਣਾ ਸਪੇਸ ਤੁਸੀਂ ਦੇਖ ਵੀ ਸਕਦੇ ਹੋ, ਤਾਜ਼ੀ ਸੂਈ ਆ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਤੇ ਥੋੜਾ ਜਿਹਾ ਜਿਵੇਂ ਗਰਮੀ ਕਰਕੇ ਮੋੜਦਾ ਬਾਈ ਮੋੜਦਾ, ਤੇ ਗਰਮੀ ਕਰਕੇ ਨਾ ਜਗ੍ਹਾ ਦੀ ਪ੍ਰੋਬਲਮ ਰਹਿ ਜਾਂਦੀ ਆ। ਤੇ ਆਹ ਸਾਹਮਣੇ ਜਿਹੜਾ ਇਹਦਾ ਬੱਚਾ ਤੁਸੀਂ ਦੇਖ ਵੀ ਸਕਦੇ ਹੋ ਤੇ ਝੋਟੀ ਚੰਗੀ ਆ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਦੇ ਹਾਂ। ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਿੰਡ ਦੱਸਿਓ।
ਮੰਡਵੀ ਹੈ ਜੀ।
ਮੰਡਵੀ, ਜ਼ਿਲ੍ਹਾ ਸੰਗਰੂਰ।
ਹਾਂ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ, ਸੰਗਰੂਰ ਜ਼ਿਲ੍ਹੇ ਤੋਂ ਆਇਆ। ਬਾਈ ਨਾਮ ਕੀ ਸੀ ਆਪਣਾ?
ਅਮਰੀਕਾ।
ਅਮਰੀਕਾ।
ਹਾਂ।
ਠੀਕ ਹੈ ਅਮਰੀਕ, ਇੱਕ ਵਾਰੀ ਨੰਬਰ ਬੋਲੀ ਬਈ, ਮੋਬਾਈਲ ਨੰਬਰ।
ਨੰਬਰ ਚੁਰਾਸੀ ਚਾਰ ਸੌ ਚੌਂਹਠ ਛਿਹੱਤਰ ਛੇ ਸੌ ਦਸ।
ਜੀ। ਠੀਕ ਹੈ। ਤੇ ਅਮਰੀਕ ਜੇ ਆਪਾਂ ਝੋਟੀ ਦੀ ਗੱਲ ਕਰੀਏ ਬਾਈ, ਕਿਵੇਂ ਸੂਏ ਆ?
ਸੂਏ ਦੂਜੇ ਜੀ।
ਦੂਜੇ ਸੂਏ ਤੇ ਸਿੰਗ ਟੁੱਟਿਆ ਹੋਇਆ ਹਨਾ।
ਹਾਂ ਜੀ।
ਠੀਕ ਹੈ, ਇਹਦੇ ਨਾਲ ਸੂਈ ਹੋ ਗਈ ਬਈ ਅਮਰੀਕਾ?
ਹੈ ਜੀ।
ਕਾਹ ਦਿਨਾਂ ਸੂਈ ਆ?
ਅੱਠ ਦਿਨਾਂ ਦੀ ਸੂਈ ਜੀ।
ਅੱਠ ਦਿਨ। ਦੁੱਧ ਕਿੰਨਾ ਹੋਣਾ ਇਸ ਟਾਈਮ?
ਦੁੱਧ ਸੋਲਾਂ ਲੀਟਰ ਜੀ।
ਪੂਰਾ ਤਸੱਲੀ ਕਰਾ ਦੇਂਗਾ?
ਹਾਂ ਜੀ। ਹਾਂ, ਇਹ ਲੀਟਰ ਮਾਰ ਲਈ ਜੀ।
ਠੀਕ ਹੈ। ਲੈ ਵੀ ਮਿੱਤਰੋ, ਵੱਡਾ ਕੰਮ ਆ, ਬਾਈ ਕਹਿੰਦਾ ਤਸੱਲੀ ਕਰਾ ਦਾਂਗੇ। ਸੋਲਾਂ ਲੀਟਰ ਕਹਿੰਦਾ ਪੂਰਾ ਤਿਆਰ ਆ, ਲੀਟਰ ਮਾਰ ਸਕਦਾ। ਤੇ ਅਮਰੀਕ ਰੇਟ ਦੀ ਗੱਲ ਨਹੀਂ ਬਾਈ, ਰੇਟ ਕੀ ਕਰਦਾ ਸੋਹਣਾ?
ਡੇਢ ਲੱਖ ਮੰਗਦੇ।
ਡੇਢ ਲੱਖ, ਮਾਨਤਾਨ ਹੋਊ?
ਮਾਨਤਾਨ ਤੇ ਹੋ ਜੂ ਜੀ ਮਾਨਤਾਨ।
ਠੀਕ ਆ, ਰੇਟ ਮੰਡੀ ਹਿਸਾਬ ਕਰਨਾ ਪੈਂਦਾ ਤੇ ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਡੇਢ ਲੱਖ ਮੰਗਦਾ ਬਾਈ, ਝੋਟੀ ਸੋਲਾਂ ਕਿਲੋ ਦੁੱਧ ਕਹਿੰਦਾ ਆ ਕੇ ਕੋਈ ਮਿਣ ਸਕਦਾ ਹੁਣ ਇਸ ਟਾਈਮ। ਸੰਗਰੂਰ ਜ਼ਿਲ੍ਹੇ ਚੋਂ ਆਇਆ ਬਾਈ ਅਮਰੀਕ, ਸੰਪਰਕ ਜ਼ਰੂਰ ਕਰ ਸਕਦੇ ਹੋ। ਲੈ ਵੀ ਦੋਸਤੋ, ਇੱਕ ਨਾ ਜ਼ਬਰਦਸਤ ਤੁਹਾਨੂੰ ਮੱਝ ਦਿਖਾਉਣੇ ਆ ਤੇ ਹੈ ਵੀ ਬੂਰੀ। ਜਿਹੜੇ ਭਰਾ ਕਹਿੰਦੇ ਹੁੰਦੇ ਆ ਬੂਰੀ ਲੈਣੀ ਆ, ਤੇ ਅੱਜ ਬੂਰੀ ਇੱਕ ਹੋਰ ਜਮਾ ਪੂਰੀ ਹੈਵੀ ਮੱਝ ਆ, ਬੇਸ਼ੱਕ ਮੰਜਾ ਡਾਲੋ ਹਨਾ। ਸਭ ਤੋਂ ਵੱਡੀ ਮੱਝ ਮੈਨੂੰ ਲੱਗਦਾ ਮੰਡੀ ਦੇ ਵਿੱਚ ਇਹੀ ਹੋਊਗੀ, ਪੂਰੀ ਭਾਰੀ ਹੈਵੀ। ਤੇ ਬਾਕੀ ਯਾਰ ਮੱਝ ਚਾਰ ਕੁਇੰਟਲ ਦੀ ਹੁੰਦੀ ਆ, ਮੇਰੇ ਹਿਸਾਬ ਨਾਲ ਇਹ ਛੇ ਕੁਇੰਟਲ ਦੀ ਹੋਊਗੀ। ਤੁਸੀਂ ਦੇਖ ਸਕਦੇ ਹੋ ਨਾ ਪਿੱਠ ਪੁੜੇ ਦੀ ਬਣਤਰ ਤੇ ਲੇਵੇ ਦੀ ਬਣਤਰ ਕੀ ਹੈ ਨਾ, ਜਮਾ ਯਾਰ ਕਮਾਲ ਕਰੀ ਪਈ ਆ। ਤੇ ਰੀਝਾਂ ਲਾ ਕੇ ਬਾਈ ਨੇ ਤਿਆਰ ਕਰੀ। ਮੋੜਦਾ ਮੋੜਦਾ ਬਾਈ, ਬੱਚੇ ਦਾ ਥੋੜਾ ਜਿਹਾ ਕਰਦੀ ਆ ਤੇ ਰੀਝਾਂ ਲਾ ਕੇ ਤਿਆਰ ਕਰੀ ਹੋਈ ਆ। ਤੇ ਗੱਲ ਕੀ ਆ ਨਾ, ਜਮਾ ਸਿਰਾ ਕਰੀ ਪਈ ਆ ਪੂਰੀ ਪ੍ਰੋਪਰ। ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਵਾਂ, ਇੱਕ ਵਾਰੀ ਤੁਹਾਨੂੰ ਮੈਂ ਸਾਰਾ ਦਿਖਾ ਦਿਆਂ ਪ੍ਰੋਪਰ। ਤੇ ਲੇਵੇ ਦੇ ਉੱਪਰ ਨਾ ਦੁੱਧ ਵਾਲੀਆਂ ਨਾੜਾਂ ਵੀ ਐਂ ਦੀਂਦੀਆਂ ਨੇ, ਕੱਲੀ ਕੱਲੀ ਨਾੜ, ਤੇ ਬਾਕੀ ਪਿੰਡ ਦੇ ਵਿੱਚ ਵੀ ਨਾੜਾਂ ਦੀਂਦੀਆਂ। ਤੇ ਮੱਝ ਆ ਚੰਗੀ ਦੁੱਧ ਵਾਲੀ ਮਿੱਤਰੋ ਹਨਾ। ਤੇ ਅਡਰ ਦਾ ਤੁਸੀਂ ਸਾਈਜ਼ ਵੀ ਦੇਖ ਸਕਦੇ ਹੋ ਤੇ ਪੂਰਾ ਮੰਨ ਲਓ ਕਮੀ ਹੈ ਨਹੀਂ ਕੋਈ ਮੱਝ ਦੇ ਵਿੱਚ, ਜਿਵੇਂ ਆਪਾਂ ਕਹਦੀ ਹਨਾ। ਮਗਰ ਆ ਪੂਰੀ ਕੱਟੀ ਇੱਕ ਕੱਟੀ ਵੀ ਉਹਦੇ ਨਾਲ ਪਾਲਣ ਵਾਸਤੇ, ਜੇ ਕਿਸੇ ਭਰਾ ਨੇ ਮੰਨ ਲਓ ਚੰਗੀ ਬਰੀਡ ਤੇ ਕੰਮ ਕਰਨਾ ਜਾਂ ਚੰਗੀਆਂ ਮੰਨ ਲਓ ਸ਼ੌਂਕ ਸ਼ੌਂਕ ਦੀ ਮੱਝ ਰੱਖਣੀ ਤਾਂ ਉਹ ਇਹ ਸ਼ੌਂਕ ਦੀ ਮੱਝ ਆ ਗਈ ਬੂਰੀ। ਤਾਂ ਬਾਈ ਨਾਲ ਪੂਰੀ ਗੱਲਬਾਤ ਆਪਾਂ ਕਰਦੇ ਹਾਂ, ਲੈਣੇ ਆ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਉੱਚਾ ਬੋਲਿਓ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ। ਬਿੰਦਰ ਸਿੰਘ ਜੀ।
ਬਿੰਦਰ, ਠੀਕ ਆ ਬਾਈ। ਬਿੰਦਰ, ਪਿੰਡ?
ਮਹਿਲ ਕਲਾਂ ਜੀ।
ਮਹਿਲ ਕਲਾਂ, ਜ਼ਿਲ੍ਹਾ?
ਹਾਂ, ਜ਼ਿਲ੍ਹਾ ਬਰਨਾਲਾ।
ਬਰਨਾਲਾ। ਲੈ ਮਿੱਤਰੋ, ਮਹਿਲ ਕਲਾਂ ਤੋਂ ਆਇਆ ਬਾਈ, ਬਰਨਾਲੇ ਦੇ ਜ਼ਿਲ੍ਹੇ ਦੇ ਵਿੱਚੋਂ, ਤੇ ਮੱਝ ਦੇ ਵਿੱਚ ਕਮੀ ਕੋਈ ਨਹੀਂ। ਤੇ ਬਿੰਦਰ, ਇੱਕ ਵਾਰ ਤਾਂ ਬਾਈ ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚੌਂਤੀ ਸੋਲਾਂ ਛੇ ਅਠਾਹਠ।
ਠੀਕ ਆ। ਤੇ ਬਿੰਦਰ, ਮੰਨ ਲਾ ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰੀਏ, ਕਿੰਨੇ ਸੂਏ?
ਇਹ ਤੀਏ ਸੂਏ ਸੂਈ ਪਈ ਆ ਜੀ।
ਤੀਜੇ ਸੂਏ, ਠੀਕ ਆ।
ਹਾਂਜੀ ਹਾਂਜੀ।
ਤੇ ਘਰ ਦੀ ਆਪਣੀ?
ਘਰ ਦੇ, ਹਾਂਜੀ ਹਾਂਜੀ।
ਸ਼ੌਂਕ ਦੇ ਪਸ਼ੂ ਰੱਖਦੇ?
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਬਿੰਦਰ ਸੂਈ ਨੂੰ?
ਇਹ ਅੱਜ ਪੰਜਵਾਂ ਦਿਨ ਆ ਜੀ।
ਦੁੱਧ ਬਾਈ ਕਿੰਨਾ ਤਿਆਰ ਆ?
ਉਹ ਹੁਣ ਚੌਦਾਂ ਕਿਲੋ ਸਟਾਰਟਿੰਗ ਆ ਜੀ ਇਹ।
ਪੂਰਾ?
ਹਾਂਜੀ ਹਾਂਜੀ।
ਅੱਠ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਤਿਆਰ ਆ। ਤੇ ਕਿੰਨਾ ਬਾਈ ਪਿਛਲੀ ਵਾਰ ਕੀ ਰਿਕਾਰਡ ਸੀਗਾ?
ਚੌਦਾਂ, ਹਾਂ। ਇਹ ਅਠਾਰਾਂ ਕਿਲੋ ਦਾ ਘਰ
ਅਠਾਰਾਂ ਕਿਲੋ। ਐਤਕੀ ਮੰਨ ਲਓ ਉਮੀਦ ਹੈਗੀ ਕੋਈ ਮਾੜੀ ਮੋਟੀ ਵਾਧਾ?
ਹੈਗੀ, ਉੱਨੀ ਵੀਹ ਦਾ ਹੈਗਾ ਜੀ।
ਠੀਕ ਆ। ਲੈ ਮਿੱਤਰੋ, ਬਾਕੀ ਸਾਂਭ ਸੰਭਾਲਾ ਫੀਡ ਤੇ ਡਿਪੈਂਡ ਕਰਦਾ ਬੰਦਾ ਕਿੰਨੀ ਕੁ ਪਾਉਂਦਾ। ਤੇ ਹੁਣ ਚੌਦਾਂ ਕਿਲੋ ਜਿਹੜਾ ਇਸ ਟਾਈਮ ਬਾਈ ਤਸੱਲੀ ਕਰਾ ਦੋਗੇ?
ਹਾਂ ਜੀ ਹਾਂ, ਦੋ ਰੰਗ ਚੁੱਕ ਜਾਵੇ।
ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਤਸੱਲੀ ਕਰ ਲੈ ਪੂਰੀ। ਤੇ ਚੌਦਾਂ ਕਿਲੋ ਅੱਠ ਦਿਨਾਂ ਦੀ ਸੂਈ ਥੱਲੇ ਤਿਆਰ ਆ, ਤੇ ਮਾਂਗਰ ਪੂਰੀ ਕੱਟੀ ਆ, ਤੇ ਮੱਝ ਪੂਰੀ ਜ਼ਬਰਦਸਤ ਹੈ ਵੀ। ਇਹ ਸਭ ਮੰਡੀ ਤੋਂ ਮਤਲਬ ਮੇਰੇ ਹਿਸਾਬ ਨਾਲ ਵੱਡੀ ਮੱਝ ਆ ਗਈ ਪੂਰੀ ਜਮਾ। ਤੇ ਘੱਟੋ ਘੱਟ weight ਬਾਈ ਛੇ ਕੁਇੰਟਲ ਹੋਊ ਨਾ?
ਹੋ ਜੀ ਮੌਜਾਂ ਨਾਲ।
ਮੱਝ ਚਾਰ ਕੁਇੰਟਲ ਦੀ ਹੁੰਦੀ ਆ।
ਹਾਂ, ਛੇ ਕੁਆਂਟਲ ਦਾ ਆਰਾਮ ਕਰੀ ਦਾ।
ਛੇ ਕੁਇੰਟਲ ਬਾਈ ਕਹਿੰਦਾ ਮਾਮੂਲੀ ਗੱਲ ਆ, ਤੇ ਊਂ ਆਪਾਂ ਡੰਗਰ ਦੇਖੀਏ ਚਾਰ ਕੁਇੰਟਲ ਦਾ ਹੁੰਦਾ। ਠੀਕ ਆ। ਤੇ ਬਿੰਦਰ, ਰੇਟ ਦੀ ਗੱਲ ਇਹਨੇ ਬਾਈ, ਰੇਟ ਕੀ ਕਰਦਾ?
ਦੋ ਵੀਹ ਆ ਜੀ।
ਦੋ ਵੀਹ। ਤੇ ਬਾਈ ਮਾਨਤਾਨ ਹੋਊ ਵਿੱਚੋਂ?
ਹੋ ਜੂਗਾ ਜੀ, ਹੋ ਜੂਗਾ।
ਠੀਕ ਆ। ਰੇਟ ਮੰਡੀ ਹਿਸਾਬ ਕਰਨਾ ਪੈਂਦਾ ਹਨਾ?
ਹਾਂਜੀ ਹਾਂਜੀ।
ਤੇ ਰੇਟ ਬਾਈ ਅੱਜ ਮੰਡੀ ਹਿਸਾਬ ਕਰਨਾ ਪੈਂਦਾ, ਕਿਉਂਕਿ ਵੱਡੀ ਮੰਡੀ ਇਹ ਤੇਜ਼ ਹੁੰਦੀ ਥੋੜੀ ਜੀ। ਤੇ ਦੋ ਲੱਖ ਤੇ ਵੀਹ ਹਜ਼ਾਰ ਬਾਈ ਰੇਟ ਕਰਦਾ ਬਿੰਦਰ, ਤੇ ਮਾਨਤਾਨ ਸੱਜਣੋਂ ਜ਼ਰੂਰ ਹੋ ਜਾਊਗਾ। ਬਾਈ ਬਿੰਦਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪੂਰੀ ਤਸੱਲੀ ਕਰਕੇ ਫੇਰ ਤੁਸੀਂ ਮੱਝ ਇਹ ਖਰੀਦ ਸਕਦੇ ਹੋ। ਪਿੰਡ ਬਾਈ ਦਾ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ। ਲੈ ਵੀ ਦੋਸਤੋ ਨੇ ਇੱਕ ਆਪਾਂ ਬਾਈ ਦੀ ਤੁਹਾਨੂੰ ਝੋਟੀ ਤੋਰ ਕੇ ਦਿਖਾਉਣੇ ਆ। ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਇਧਰੋਂ ਲੈ ਕੇ ਤੇ ਸਾਹਮਣੇ ਬੱਚਾ ਵੀ ਦੇਖ ਸਕਦੇ ਹੋ। ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ, ਥਣਾ ਸਪੇਸ ਜਿਹੜਾ ਬਹੁਤ ਸੋਹਣਾ, ਕੱਲਾ ਕੱਲਾ ਨਿਖੜਵਾ ਥਣ ਲੱਗਾ, ਸਿੰਗ ਜ਼ਰੂਰ ਖੁੱਲਿਆ, ਝੋਟੀ ਬਹੁਤ ਸੋਹਣੀ ਆ, ਮੋੜ ਦਾ ਬਾਈ। ਤੇ ਝੋਟੀ ਦੀ ਗੱਲ ਕਰੀਏ, ਝੋਟੀ ਬਹੁਤ ਸੋਹਣੀ ਆ, ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਬੰਨ ਦੇ ਬੰਨ ਦੇ। ਤੇ ਨਿਖੜਵਾ ਥਣ ਲੱਗਿਆ, ਆਰਡਰ ਦੀ ਸਪੇਸ ਬਹੁਤ ਸੋਹਣੀ, ਸਿੰਗ ਵੱਡੇ ਨੇ ਥੋੜੇ ਜਿਹੇ। ਤੇ ਲੈਨੇ ਆ ਪੂਰੀ ਜਾਣਕਾਰੀ ਤੇ ਬਾਕੀ ਕਰਦੇ ਗੱਲਬਾਤ ਹਨਾ। ਆਰਡਰ ਆਰਡਰ ਦੀ ਸਾਈਜ਼ ਬਹੁਤ ਸੋਹਣਾ, ਤੇ ਬਾਕੀ ਗਾਹਕ ਵੀ ਲੱਗੀ ਜਾਂਦਾ ਮੱਝ ਦੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਭੂਸ਼ਣ ਸਿੰਘ ਹੈ ਜੀ, ਭੂਸ਼ਣ ਸਿੰਘ।
ਭੂਸ਼ਣ, ਠੀਕ ਆ। ਭੂਸ਼ਣ ਬਾਈ, ਪਿੰਡ?
ਭੈਣੀ ਬਾਗਾ ਜੀ।
ਭਾਈ ਨਹੀਂ ਮੈਂ ਕਿਹਾ ਜ਼ਿਲ੍ਹਾ ਮਾਨਸਾ ਨਾ?
ਹਾਂਜੀ।
ਠੀਕ ਆ। ਭੂਸ਼ਣ, ਨੰਬਰ ਬੋਲੀ ਇੱਕ ਵਾਰੀ।
ਅਠਾਨਵੇਂ ਇੱਕ ਸੌ ਤਰਵੰਜਾ ਜੀ।
ਅੱਗੇ।
ਚੁਰੰਜਾ ਛੇ ਸੌ ਤੀਹ।
ਠੀਕ ਆ। ਤੇ ਭੂਸ਼ਣ, ਜਿਹੜੀ ਆਪਾਂ ਝੋਟੀ ਬਈ ਤੋਰ ਕੇ ਦਿਖਾਈ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਾਹ ਦਿਨ ਹੋ ਗਿਆ ਅੱਜ?
ਸੂਈ ਨੂੰ ਪੰਜ ਛੇ ਦਿਨ ਹੋ ਗਏ।
ਪੰਜ ਛੇ ਦਿਨ। ਦੁੱਧ ਬਾਈ?
ਦੁੱਧ ਚੌਦਾਂ ਕਿਲੋ।
ਪੂਰਾ ਜਮਾ ਤਸੱਲੀ ਕਰਾ ਦੋਗੇ?
ਹਾਂ, ਤਸੱਲੀ ਕਰਾ ਦਾਂ।
ਠੀਕ ਹੈ। ਪਿੰਡ ਬਾਈ ਦਾ ਭੈਣੀ ਬਾਗਾ, ਜ਼ਿਲ੍ਹਾ ਮਿੱਤਰੋ ਮਾਨਸਾ, ਤੇ ਤਸੱਲੀ ਕਹਿੰਦਾ ਕਰਾ ਦਾਂਗੇ। ਝੋਟੀ ਤੀਜੇ ਸੂਏ ਤੇ ਦੁੱਧ ਚੌਦਾਂ ਕਿਲੋ ਬਾਈ, ਚੌਦਾਂ ਕਿਲੋ ਪੂਰਾ ਮਿਣ ਕੇ ਲੈ ਜਾ ਕਹਿੰਦਾ।
ਚੌਦਾਂ ਕਿਲੋ ਮਿਲ ਕੇ ਦੇ।
ਤੇ ਭੂਸ਼ਣ, ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਇੱਕ ਤੀਹ ਆ,
ਇੱਕ ਦੀ ਮਾਨਤਾਨ।
ਇੱਕ ਪੰਦਰਾਂ ਹੀ ਦੇਵਾਂਗੇ।
ਠੀਕ ਆ। ਲੈ ਵੀ ਕਹਿੰਦਾ ਇੱਕ ਪੰਦਰਾਂ ਦੇ ਆ। ਭੂਸ਼ਣ ਕਹਿੰਦਾ ਇੱਕ ਲੱਖ ਤੇ ਤੀਹ ਹਜ਼ਾਰ ਰੇਟ ਕਰਦੇ ਆ। ਵੱਡੀ ਮੰਡੀ ਆ ਤੇ ਝੋਟੀ ਚੰਗੀ ਆ, ਕਮੀ ਕੋਈ ਨਹੀਂ, ਬਸ ਕਮੀ ਥੋੜੀ ਸਿੰਗਾਂ 'ਚ ਆ, ਸਿੰਗ ਖੁੱਲੇ ਆ। ਤੇ ਦੁੱਧ ਵਾਲੀ ਝੋਟੀ ਜੇ ਕਿਸੇ ਭਰਾ ਨੇ ਘਰੇ ਦੁੱਧ ਪੀਣ ਵਾਸਤੇ ਚੰਗੀ ਝੋਟੀ ਰੱਖਣੀ, ਚੰਗੇ ਦੁੱਧ ਵਾਲੀ, ਤਾਂ ਝੋਟੀ ਇਹ ਖਰੀਦ ਸਕਦਾ। ਬਾਕੀ ਭੂਸ਼ਣ ਨਾਲ ਸੰਪਰਕ ਕਰ ਸਕਦਾ। ਪਿੰਡ ਬਾਈ ਦਾ ਭੈਣੀ ਬੱਗਾ, ਜ਼ਿਲ੍ਹਾ ਮਾਨਸਾ। ਤੇ ਲਓ ਵੀ ਦੋਸਤੋ, ਇੱਕ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ ਤੇ ਤੁਰਦੀ ਤੁਸੀਂ ਚੈੱਕ ਕਰ ਲਿਓ। ਤੇ ਤਾਜ਼ੀ ਸੂਈ ਹੋਈ ਆ, ਮਗਰ ਬੱਚਾ ਵੀ ਆ ਸਾਹਮਣੇ ਖੜਾ। ਤੇ ਬਾਕੀ ਆਰਡਰ ਆਰਡਰ ਦੀ ਸੇਫ ਆ ਜਿਹੜੀ ਬਹੁਤ ਸੋਹਣੀ ਆ। ਲੈ ਚੱਲ ਬਾਈ, ਲੈ ਚੱਲ। ਸ਼ਾਇਦ ਲੱਗਦੀ ਪਹਿਲਾ ਸੂਆ ਤੇ ਝੋਟੀ ਚੰਗੀ ਹੈਗੀ। ਬਾਕੀ ਕੱਦ ਕਾਠ, ਬੋਡੀ ਬਣਤਰ ਸਾਰਾ ਸਿਸਟਮ ਤੇ ਇੱਕ ਜਗ੍ਹਾ ਦੀ ਪ੍ਰੋਬਲਮ ਜ਼ਰੂਰ ਹੋ ਜਾਂਦੀ ਹੈ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਐਂਡ ਤੱਕ ਜੁੜੇ ਰਹੋ, ਪੂਰੀ ਗੱਲਬਾਤ ਕਰਦੇ। ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ ਤੇ ਕੁੰਡੀ ਝੋਟੀ ਹੈ ਤੇ ਚੰਗਾ ਲੇਵੇ ਦੀ ਬਣਤਰ ਜਿਹੜੀ ਬਹੁਤ ਚੰਗੀ ਆ। ਕੱਦ ਕਾਠ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਲੈਣਾ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਿੰਡ ਦੱਸਿਓ।
ਪਿੰਡ ਹੈਗਾ ਬੁਰਜ ਸਿੰਘ ਜੀ।
ਬੁਰਜ ਸੇਮਾ। ਬਾਈ ਨਾਮ ਆਪਣਾ?
ਅਮਰਿੰਦਰ ਸਿੰਘ ਜੀ।
ਅਮਰਿੰਦਰ।
ਹਾਂਜੀ।
ਠੀਕ ਆ ਅਮਰਿੰਦਰ, ਇੱਕ ਵਾਰੀ ਨੰਬਰ ਬੋਲੀ ਬਾਈ।
ਛਿਹੱਤਰ ਪੰਜ ਸੌ ਅਠੱਤਰ ਜੀ, ਪੈਂਤੀ ਛੇ ਸੌ ਸੱਠ ਜੀ।
ਠੀਕ ਆ। ਤੇ ਅਮਰਿੰਦਰ, ਜਿਹੜੀ ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨਵਾਂ ਸੂਆ ਏ?
ਹਾਂਜੀ। ਇਹ ਪਹਿਲਾ ਸੂਆ ਛੇ ਦੰਦ ਹੈ ਜੀ।
ਪਹਿਲਾ ਸੂਆ, ਛੇ ਦੰਦ, ਦੋ ਦੰਦ ਪਹਿਲਾ ਸੂਆ ਤੇ ਮਗਰ ਕੱਟੀ ਹੈ।
ਦੋ ਦੰਦ ਜੀ। ਮਗਰ ਕੱਟੀ ਜੀ। ਹਾਂਜੀ।
ਠੀਕ ਆ। ਤੇ ਅਮਰਿੰਦਰ, ਦੁੱਧ ਬਾਈ ਕਿੰਨਾ ਤਿਆਰ ਆ ਹੁਣ?
ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ।
ਹਾਂਜੀ।
ਤੇ ਰੇਟ ਦੀ ਗੱਲ ਆਂਦੀ ਵੀ ਰੇਟ ਕੀ ਕਰਤਾ?
ਇੱਕ ਪੰਦਰਾਂ ਜੀ।
ਇੱਕ ਪੰਦਰਾਂ, ਮਾਨਤਾਨ ਹੋ ਜੂ।
ਹੋ ਜੀ।
ਠੀਕ ਆ ਬਾਈ, ਅਮਰਿੰਦਰ ਨਾਲ ਸੰਪਰਕ ਕਰ ਲਿਓ। ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ ਹਨਾ?
ਬੁਰਜ ਸਿੰਘ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਝੋਟੀ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ। ਦੁੱਧ ਜਿਹੜਾ ਕਿੰਨਾ ਤਿਆਰ ਸੀ ਬਾਈ?
ਗਿਆਰਾਂ ਕਿਲੋ।
ਗਿਆਰਾਂ ਕਿਲੋ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ। ਲੈ ਮਿੱਤਰੋ, ਆਪਣਾ ਆਪਾਂ ਤਾਜ਼ੀ ਸੂਈ ਖੜੀ ਆ, ਝੋਟੀ ਦਿਖਾਉਣੇ ਤੁਹਾਨੂੰ ਤੇ ਤੁਰਦੀ ਤੁਸੀਂ ਚੈੱਕ ਕਰ ਲਿਓ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛ ਕੇ ਦੇਵਾਂਗੇ। ਤੇ ਬਾਕੀ ਥਣਾਂ ਹਵਾਨੇ ਦੀ ਗੱਲ ਕਰੀਏ ਤਾਂ ਜੁਗਾੜ ਆ ਜਿਹੜਾ ਬਹੁਤ ਵੱਡਾ ਲੱਗਿਆ ਤੇ ਤਾਜ਼ੀ ਸੂਈ ਹੋਈ ਆ। ਬਾਕੀ ਜਿਵੇਂ ਹਨਾ ਪਿੱਛੋਂ ਤੁਸੀਂ ਦੇਖ ਲਓ ਇੱਕ ਵਾਰੀ ਤੁਰਦੀ, ਡਬਲ ਮੱਝ ਆ ਪੂਰੀ ਤੇ ਥਣ ਕੱਲਾ ਕੱਲਾ ਲੱਗਿਆ ਨੱਖੜਵਾ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਤੇ ਗਾੜੀ ਗੁੜੀ ਵੀ ਚੰਗੀ ਹੈ ਹਨਾ, ਟੁੱਟਵਾਂ ਲੇਵਾ ਪੂਰਾ ਜਮਾ ਤੇ ਤਾਜ਼ੀ ਸੂਈ ਆ, ਮਗਰ ਕੱਟੀ ਆ।
ਬੰਨ ਦੇ ਬਾਈ। ਤੇ ਪੂਰੀ ਜੈਡ ਬਲੈਕ ਆ ਤੇ ਮਗਰ ਕੱਟੀ ਵੀ ਜੈਡ ਬਲੈਕ ਆ ਮਿੱਤਰੋ। ਤੇ ਜੇ ਕਿਸੇ ਭਰਾ ਨੂੰ ਚੰਗੀ ਮੱਝ ਚਾਹੀਦੀ ਬਰੀਡ ਵਾਲੀ ਹਨਾ, ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਸਕਦਾ। ਤੇ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਥਣਾ ਸਾਈਜ਼ ਦੀ ਗੱਲ ਕਰੀਏ, ਥਣਾ ਸਾਈਜ਼ ਬਹੁਤ ਸੋਹਣਾ ਲੱਗਿਆ, ਲੇਵੇ ਤੇ ਨਿਖੜਵੇਂ ਨਾੜਾਂ ਤੇ ਮਗਰ ਜੈਡ ਬਲੈਕ ਕੱਟੀ ਆ ਤੇ ਮੱਝ ਆਪ ਵੀ ਜੈਡ ਬਲੈਕ ਹਨਾ। ਬੋਡੀ ਬਣਤਰ ਜਿਹੜਾ ਮੱਝ ਦਾ ਬਹੁਤ ਚੰਗਾ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਦੇ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉੱਚਾ ਬੋਲ, ਕੀ ਨਾਮ ਬਾਈ?
ਗੁਰਪ੍ਰੀਤ ਜੀ,
ਗੁਰਪ੍ਰੀਤ। ਬਾਈ ਗੁਰਪ੍ਰੀਤ, ਪਿੰਡ ਸਾਧੂ ਵਾਲਾ, ਜ਼ਿਲ੍ਹਾ ਮਾਨਸਾ ਨਾ?
ਸਾਧੂ ਵਾਲਾ ਜੀ। ਹਾਂਜੀ।
ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਅਠੱਤਰ ਅੱਠ ਸੌ ਛਿਆਸੀ ਤੇਰਾਂ ਜ਼ੀਰੋ ਸੱਤਰ ਜੀ।
ਠੀਕ ਆ, ਤੇ ਗੁਰਪ੍ਰੀਤ ਜੀ ਆਪਾਂ ਇਹ ਝੋਟੀ ਦੀ ਗੱਲ ਕਰੀਏ ਬਾਈ, ਕਿੰਨੇ ਸੂਏ ਆ?
ਇਹ ਜੀ ਤੀਜੇ ਸੂਏ ਜੀ।
ਤੀਜੇ ਸੂਏ। ਤੇ ਕਹਿ ਦੇਣਾ ਸੂਈ ਆ?
ਇਹ ਪੰਜ ਦਿਨਾਂ ਦੀ ਜੀ।
ਪੰਜ ਦਿਨਾਂ ਦੀ। ਠੀਕ ਆ, ਮਗਰ ਕੱਟੀ ਆ ਬਾਈ?
ਹਾਂਜੀ।
ਲੈ ਮਿੱਤਰੋ, ਜੈਡ ਬਲੈਕ ਮੱਝ ਆ ਤੇ ਮਗਰ ਵੀ ਜੈਡ ਬਲੈਕ ਪੂਰੀ ਕੱਟੀ ਆ, ਕੱਟੀ ਵੀ ਸੋਹਣੀ ਆ ਪੂਰੀ ਤੇ ਮੱਝ 'ਚ ਵੀ ਕਮੀ ਕੋਈ ਨਹੀਂ। ਤੇ ਗੁਰਪ੍ਰੀਤ ਕਿੰਨਾ ਕੁ ਦੁੱਧ ਸੀ ਬਾਈ ਪਿਛਲੀ ਵਾਰ?
ਦੁੱਧ ਸਤਾਰਾਂ ਅਠਾਰਾਂ ਦਿੰਦੀ ਹੈ ਜੀ ਵਧੀਆ ਖੁੱਲ੍ਹਾ।
ਸਤਾਰਾਂ ਅਠਾਰਾਂ ਦਿੰਦੀ ਆ, ਘਰ ਦੀ ਮੱਝ ਹਨਾ।
ਹਾਂਜੀ।
ਠੀਕ ਆ, ਤੇ ਗੁਰਪ੍ਰੀਤ ਹੁਣ ਇਸ ਟਾਈਮ 'ਤੇ ਦੁੱਧ ਕਿੰਨਾ ਗਾ? ਬੋਲਾ ਗਿਆਰਾਂ ਕਿਲੋ ਹੈਗਾ।
ਇਸ ਟਾਈਮ ਹੋਊਗਾ ਜੀ ਗਿਆਰਾਂ ਕਿੱਲੋ ਜੀ, ਗਿਆਰਾਂ ਬਾਰਾਂ ਤਿਆਰ ਹੋਊਗਾ ਜੀ।
ਠੀਕ ਆ, ਮਿਣਿਆ ਨਹੀਂ ਹੈਗਾ ਮੰਨ ਲਾ।
ਨਾ ਜੀ।
ਠੀਕ ਆ, ਤਸੱਲੀ ਕਰ ਸਕਦਾ ਕੋਈ? ਠੀਕ ਆ, ਲੈ ਮਿੱਤਰੋ ਦੋ ਟਾਈਮ ਤਸੱਲੀ ਵੀ ਕਰ ਸਕਦੇ ਹੋ।
ਹਾਂਜੀ, ਕਰ ਸਕਦਾ ਜੀ।
ਤੇ ਪਿੰਡ ਆ ਬਾਈ ਦਾ ਸਾਧੂਵਾਲ, ਜ਼ਿਲ੍ਹਾ ਮਾਨਸਾ। ਤੇ ਗੁਰਪ੍ਰੀਤ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਇੱਕ ਸੱਤਰ ਜੀ।
ਇੱਕ ਸੱਤਰ। ਮਾਨਤਾਨ ਹੋ ਜੂ?
ਹਾਂਜੀ, ਹੋ ਜੂਗਾ ਜੀ।
ਠੀਕ ਆ, ਲੈ ਮਿੱਤਰੋ ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਰੇਟ ਇੱਕ ਸੱਤਰ ਕਰਦੇ ਆ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਆਰਾਮ ਨਾਲ ਖੁੱਲਾ ਦੇਊਗੀ।
ਮੰਜਾ ਤਾਂ ਲਿਆ।
ਬਾਕੀ ਘਰ ਦੀ ਮੱਝ ਹੈਗੀ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਚਾਰੇ ਥਣ ਅਲੱਗ ਅਲੱਗ ਨੇ, ਇਕੱਲਾ ਇਕੱਲਾ ਥਣ ਲੱਗਿਆ ਤੇ ਬਹੁਤ ਟੌਪ ਦੀ ਮੱਝ ਹੈਗੀ। ਬਾਈ ਗੁਰਪ੍ਰੀਤ ਨਾਲ ਸੰਪਰਕ ਕਰ ਲਿਓ। ਚੰਗੀਆਂ ਝੋਟੀਆਂ ਤੁਹਾਨੂੰ ਤੋਰ ਕੇ ਦਿਖਾਉਣਾ, ਮਹੀਨੇ ਤੋਂ ਲੱਗਦੀ ਹੈ ਮੰਡੀ ਵੀਹ ਤਰੀਕ ਨੂੰ। ਤੇ ਤੁਰਦੀ ਇੱਕ ਵਾਰ ਤੁਸੀਂ ਕਰ ਲਓ ਚੈੱਕ, ਤਾਂ ਥਣਾਂ ਦੀ ਸਪੇਸ ਜਿਹੜੀ ਬਹੁਤ ਸੋਹਣੀ ਹੈ, ਇਕੱਲਾ ਇਕੱਲਾ ਥਣ ਲੱਗਿਆ। ਤੇ ਝੋਟੀ ਹੈਗੀ ਹੋਊਗੀ ਵੀ ਸ਼ਾਇਦ ਪਹਿਲੇ ਸੂਏ, ਦੋ ਦੰਦ। ਚੱਲ ਬਾਈ ਬਣ ਕਰਾਂ ਤੇ ਪੂਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਦੋ ਦੰਦ ਜਿਹੜੀ ਝੋਟੀ ਤੁਹਾਨੂੰ ਦਿਖਾਉਣੇ ਆ ਤੇ ਬਾਈ ਸ਼ਾਇਦ ਹਰਿਆਣੇ ਦੇ ਵਿੱਚੋਂ ਆਇਆ ਹੋਊਗਾ, ਹਿੰਦੀ ਬੋਲਦਾ। ਤੇ ਬਾਕੀ ਆਰਡਰ ਦੀ ਸ਼ੇਪ ਬਹੁਤ ਸੋਹਣੀ ਹੈ ਤੇ ਸਾਹਮਣੇ ਜਿਹੜਾ ਬੱਚਾ ਦੇਖ ਸਕਦੇ ਹੋ ਬੈਠਾ ਹਨਾ, ਬੱਚਾ ਵੀ ਸਾਹਮਣੇ ਦੇਖ ਸਕਦੇ ਹੋ ਬੈਠਾ। ਤੇ ਝੋਟੀਆਂ ਵੀ ਯਾਰ ਪੂਰੀਆਂ ਸ਼ਿਕਾਰੀ ਆ ਤੇ ਮੰਡੀ ਵੀ ਜਿਵੇਂ ਕਹਦੀ ਨਾ ਪੂਰੀ ਭਰੀ ਹੋਈ ਆ। ਮਹੀਨੇ ਤੋਂ ਲੱਗਦੀ ਆ ਮਿੱਤਰੋ ਵੀਹ ਤਰੀਕ ਨੂੰ, ਵੀਹ ਤਰੀਕ ਨੂੰ ਜਿਹੜੀ ਮੰਡੀ ਲੱਗਦੀ ਆ ਮਹੀਨੇ ਤੋਂ ਇੱਕ ਵਾਰ। ਤੇ ਬਾਕੀ ਦੂਜੀ ਕਿਹੜੀ ਆ ਬਾਈ? ਦੂਜੀ ਇੱਕ ਦੋ ਨੰਬਰ ਤੇ ਝੋਟੀ ਖੋਲ ਕੇ ਤੋਰ ਕੇ ਦਿਖਾਉਣੇ ਆ ਤੇ ਫਿਰ ਆਪਾਂ ਇਕੱਠੀਆਂ ਡਿਟੇਲ ਲੈ ਕੇ ਦੇਵਾਂਗੇ। ਤੇ ਥਣਾ ਹਵਾਨੇ ਦੇ ਮਿੱਤਰੋ ਚੈੱਕ ਕਰ ਲਓ, ਕੱਲਾ ਕੱਲਾ ਥਣ ਲੱਗਿਆ, ਤਾਜੀ ਸੂਈ ਹੋਈ ਆ। ਬੱਚਾ ਵੀ ਸਾਹਮਣੇ ਤੁਹਾਨੂੰ ਦਿਖਾ ਦਿਆਂਗੇ ਬੈਠਾ। ਤੇ ਪਾਡੀ ਪਿੱਛੇ ਕੱਟੀ ਹੈਗੀ ਮਗਰ ਤੇ ਕੱਲਾ ਕੱਲਾ ਥਣ ਮੁੱਠੀ ਵਾਲਾ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣਾਂ ਦਾ ਸਪੇਸ ਜਿਹੜਾ ਬਹੁਤ ਸੋਹਣਾ। ਤੇ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ। ਤੇ ਪਸ਼ੂ ਮੰਡੀ ਮੌੜ ਦੇ ਉੱਤੇ ਚੰਗੇ ਤੋਂ ਚੰਗਾ ਜਿਹੜਾ ਮਾਲ ਇੱਥੇ ਪਹੁੰਚ ਜਾਂਦਾ ਗਾ ਤੇ ਹਰਿਆਣੇ ਦੇ ਵਿੱਚੋਂ ਮਾਲ ਬਹੁਤ ਜ਼ਿਆਦਾ ਆਉਂਦਾ ਇੱਥੇ ਤੇ ਆਲ ਵਰਲਡ ਲੈਵਲ ਦੀ ਮੰਡੀ ਹੈ, ਕਿਉਂਕਿ ਸਾਰੇ ਮੰਨ ਲਾ ਥਾਵਾਂ ਤੋਂ ਮਾਲ ਆਉਂਦਾ, ਹਰਿਆਣਾ, ਪੰਜਾਬ, ਰਾਜਸਥਾਨ। ਤੇ ਪੂਰੀ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ ਹਾਂ। ਝੋਟੀਆਂ ਦੋ ਲੈ ਕੇ ਆਏ ਮੰਡੀ ਦੇ ਉੱਤੇ, ਦੋਨਾਂ ਦੀ ਗੱਲਬਾਤ ਕਰਾਵਾਂਗੇ। ਪਹਿਲਾਂ ਇੱਕ ਨੰਬਰ ਵਾਲੀ ਤੇ ਬਾਈ ਨਾਲ ਗੱਲਬਾਤ ਕਰਦੇ ਆਪਾਂ, ਪੁੱਛਦੇ ਹਾਂ, ਪੂਰੀ ਜਾਣਕਾਰੀ ਲੈ ਕੇ ਦਿੰਦੇ ਤੁਹਾਨੂੰ।
ਚੰਗੀਆਂ ਝੋਟੀਆਂ ਦੋ ਤੇ ਹੈ ਵੀ ਮੁੱਲਾ ਸ਼ਾਇਦ ਪਹਿਲਣਾ ਨੇ। ਹਾਂ ਬਾਈ, ਸਤਿ ਸ਼੍ਰੀ ਅਕਾਲ, राम राम।
राम राम भाई।
ਉੱਚਾ ਬੋਲਿਓ, क्या नाम है भाई आपका?
सोनू,
सोनू। ते सोनू कहाँ से आए भाई?
हरियाणा रोहतक।
हरियाणा रोहतक। एक बारी मोबाइल नंबर बोलिए।
Triple nine twenty fifty triple five.
ਠੀਕ ਆ। ਤੇ ਸੋਨੂ, ਜੇ ਆਪਾਂ ਇੱਕ ਨੰਬਰ ਵਾਲੀ ਝੋਟੀ ਦੀ ਗੱਲ ਕਰੀਏ ਤਾਂ ਕਿਵੇਂ ਸੂਏ, ਕਿਵੇਂ ਵਿਆਤ में?
फर्स्ट बार।
ਫਸਟ ਵਾਰ, ठीक है। कितने दिन की भाई होगी?
यह भाई होगी आज दस बारह दिन की।
दस पाँच दिन की। दूध कितना दे रहा अभी?
दूध दस किलो।
दस किलो, ठीक है। ते सोनू, प्राइस क्या रखा, प्राइस रेट?
इसका एक तीस।
एक तीस। ਮਾਨਤਾਨ ਹੋਏਗਾ? ਮਾਨਤਾਨ ਹੋਏਗਾ?
हाँ।
ਠੀਕ ਆ। ਤੇ ਦੋ ਨੰਬਰ ਵਾਲੀ ਕੋਲ ਆਏ ਸੋਨੂੰ। ਤੇ ਜਿਹੜੀ ਦੋ ਨੰਬਰ ਵਾਲੀ ਝੋਟੀ ਆ, ਇਹ ਮੰਨ ਲਓ ਕ- ਕਿੰਨੇ ਵਿਆਤ में है?
पहले फर्स्ट बार।
पहले फर्स्ट बार। ते दो दांत।
दो दांत है, दो दांत है,
कितने कितने टाइम की बई होगी? कितने टाइम की बई होगी?
दो दांत तले नीचे कटिया, नीचे कटिया, दो दांत।
हाँ, नीचे कटी है। की ਇਹਦਾ ਕੀ ਰੇਟ ਆ? ਰੇਟ ਇੱਕ ਤੀਸ, ਮਾਨਤਾਨ ਹੋ ਜਾਏਗਾ ਵੀ।
एक तीस। हम्म।
ਠੀਕ ਹੈ ਬਾਈ, ਸੋਨੂੰ ਨਾਲ ਸੰਪਰਕ ਕਰ ਲਿਓ, ਰੋਹਤਕ ਤੋਂ ਆਇਆ ਤੇ ਹਰਿਆਣੇ ਦੇ ਵਿੱਚੋਂ।